ਜਲੰਧਰ ਪੱਛਮੀ ਵਿਧਾਨ ਸਭਾ ਸੀਟ ਤੇ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕਰ ਲਈ ਏ। ਆਪ ਦੇ ਉਮੀਦਵਾਰ ਮਹਿੰਦਰ ਭਗਤ ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਨਾਲ ਜੇਤੂ ਰਹੇ ਨੇ। ਭਾਜਪਾ ਦੂਜੇ ਅਤੇ ਕਾਂਗਰਸ ਤੀਜੇ ਸਥਾਨ ਤੇ ਰਹੀ। ਇਸ ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਨੂੰ ਪਚਵੰਜਾ ਹਜ਼ਾਰ ਦੋ ਸੌ ਛਿਆਲੀ, ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੂੰ ਸਤਾਰਾਂ ਹਜ਼ਾਰ ਨੌ ਸੌ ਇੱਕੀ, ਕਾਂਗਰਸੀ ਉਮੀਦਵਾਰ ਸੁਰਿੰਦਰ ਕੌਰ ਨੂੰ ਸੋਲਾਂ ਹਜ਼ਾਰ ਸੱਤ ਸੌ ਸਤਵੰਜਾ, ਅਕਾਲੀ ਉਮੀਦਵਾਰ ਸੁਰਜੀਤ ਕੌਰ ਨੂੰ ਇੱਕ ਹਜ਼ਾਰ ਦੋ ਸੌ ਬਤਾਲੀ ਅਤੇ ਬਸਪਾ ਉਮੀਦਵਾਰ ਬਿੰਦਰ ਕੁਮਾਰ ਨੂੰ ਸੱਤ ਸੌ ਚੌਂਤੀ ਵੋਟਾਂ ਪਈਆਂ। ਜ਼ਿਕਰਯੋਗ ਹੈ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਵਿੱਚ ਇਸ ਸੀਟ ਤੇ ਕਾਂਗਰਸ ਪਾਰਟੀ ਪਹਿਲੇ ਸਥਾਨ ਤੇ ਰਹੀ ਸੀ, ਭਾਜਪਾ ਦੂਜੇ ਅਤੇ ਆਮ ਆਦਮੀ ਪਾਰਟੀ ਤੀਜੇ ਸਥਾਨ ਤੇ ਰਹੀ ਸੀ। ਇਸ ਵਿਧਾਨ ਸਭਾ ਦੀ ਜ਼ਿਮਨੀ ਚੋਣ ਵਿੱਚ ਸਥਿਤੀ ਪੂਰੀ ਤਰ੍ਹਾਂ ਨਾਲ ਉਲਟ ਏ। ਇਸ ਜ਼ਿਮਨੀ ਚੋਣ ਵਿੱਚ ਆਪ ਪਹਿਲੇ ਸਥਾਨ ਤੇ, ਭਾਜਪਾ ਦੂਜੇ ਅਤੇ ਕਾਂਗਰਸ ਤੀਜੇ ਸਥਾਨ ਤੇ ਰਹੀ ਏ। ਇੱਥੇ ਚੋਣ ਲੜ ਰਹੇ ਸਾਰੇ ਪੰਦਰਾਂ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਰਬਜੀਤ ਸਿੰਘ ਖਾਲਸਾ ਨੂੰ ਛੇ ਸੌ ਬਾਹਠ ਵੋਟਾਂ ਪਈਆਂ ਨੇ। ਇੱਥੋਂ ਚੋਣ ਲੜਨ ਵਾਲੇ ਨੌ ਆਜ਼ਾਦ ਉਮੀਦਵਾਰਾਂ ਚੋਂ ਸਭ ਤੋਂ ਵੱਧ ਤਿੰਨ ਸੌ ਛਿਆਲੀ ਵੋਟਾਂ ਅਜੇ ਕੁਮਾਰ ਭਗਤ ਨੂੰ ਮਿਲੀਆਂ ਨੇ, ਜਦਕਿ ਨੀਟੂ ਸ਼ਟਰਾਂ ਵਾਲੇ ਨੂੰ ਦੋ ਸੌ ਛੱਤੀ, ਵਰੁਣ ਕਲੇਰ ਨੂੰ ਇੱਕ ਸੌ ਬਾਨਵੇਂ, ਇੰਦਰਜੀਤ ਸਿੰਘ ਨੂੰ ਇੱਕ ਸੌ ਉਨਤਾਲੀ, ਵਿਸ਼ਾਲ ਨੂੰ ਇੱਕ ਸੌ ਪੈਂਤੀ, ਰਾਜਕੁਮਾਰ ਸਾਕੀ ਨੂੰ ਇੱਕ ਸੌ ਤੇਰਾਂ, ਦੀਪਕ ਭਗਤ ਨੂੰ ਚੁਰਾਨਵੇਂ, ਅਜੇ ਕੁਮਾਰ ਵਾਲਮੀਕ ਨੂੰ ਬਾਹਠ ਅਤੇ ਆਰਤੀ ਨੂੰ ਤਰਤਾਲੀ ਵੋਟਾਂ ਮਿਲੀਆਂ ਨੇ। ਇਸ ਵਿਧਾਨ ਸਭਾ ਹਲਕੇ 'ਚ ਇੱਕ ਲੱਖ ਬਹੱਤਰ ਹਜ਼ਾਰ ਪੈਂਤੀ ਰਜਿਸਟਰਡ ਵੋਟਰ ਨੇ, ਜਿਨ੍ਹਾਂ 'ਚੋਂ ਤਰਾਨਵੇਂ ਹਜ਼ਾਰ ਨੌ ਸੌ ਬਾਈ ਵੋਟਰਾਂ ਨੇ ਜ਼ਿਮਨੀ ਚੋਣ ਦੌਰਾਨ ਆਪਣੇ ਵੋਟ ਪਾਉਣ ਦੇ ਹੱਕ ਦੀ ਵਰਤੋਂ ਕੀਤੀ। ਛੇ ਸੌ ਸਤਾਸੀ ਵੋਟਰਾਂ ਨੇ ਨੋਟਾ ਨੂੰ ਵੋਟ ਪਾਈ, ਜਦਕਿ ਤਿੰਨ ਵੋਟਾਂ ਰੱਦ ਹੋਈਆਂ।